Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਕਈ ਵਾਰੀ ਦੇਖਣ ਨੂੰ ਇਉਂ ਲੱਗਦਾ ਕਿਸੇ ਵਿਅਕਤੀ ਦੀ ਸ਼ਖਸੀਅਤ ਹੈ ਜਿਹੜੀ, ਉਹਦੀ ਕਲਮ ਰਾਹੀਂ ਕੁਝ ਹੋਰ ਹੈ, ਬੋਲ ਰਾਹੀਂ ਹੋਰ ਹੈ, ਪ੍ਰੈਕਟੀਕਲ ਲਾਈਫ ਕੁਝ ਹੋਰ ਹੈ। ਮੈਂ ਕਈ ਵਰ੍ਹਿਆਂ ਤੋਂ ਇਸ ਰੂਹ ਨਾਲ ਗੱਲਬਾਤ ਕਰ ਰਿਹਾ ਸਾਂ। ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੌਕਾ ਮਿਲਿਆ ਕਿ ਜਦੋਂ ਐਤਕੀ canada ਇੱਥੇ ਆਏ ਸਾਡੇ ਕੋਲ, ਤੇ ਉਸ ਰੂਹ ਬਾਰੇ ਕਿੰਨਾ ਕੁ ਪੰਜਾਬ ਪ੍ਰਤੀ ਦਰਦ ਹੈ, ਪੰਜਾਬੀਅਤ ਪ੍ਰਤੀ ਅੰਦਰ ਦਰਦ ਹੈ, ਪੰਜਾਬ ਦੇ ਸਿਸਟਮ ਪ੍ਰਤੀ ਦਰਦ ਹੈ, ਪੰਜਾਬ ਦੀਆਂ ਜਾਇਜ਼ ਮੰਗਾਂ ਪ੍ਰਤੀ ਦਰਦ ਹੈ। ਕਣ ਕਣ ਦੇ ਵਿੱਚ ਪੰਜਾਬ ਵਸਿਆ ਹੋਇਆ ਹੈ, ਕਣ ਕਣ ਦੇ ਵਿੱਚ ਗੁਰਬਾਣੀ ਵਸੀ ਹੋਈ ਹੈ। ਇਹੋ ਜਿਹੀ ਰੂਹ ਜਿਹਨਾਂ ਦੇ ਦਰਸ਼ਨ ਕਰਕੇ ਇਉਂ ਲੱਗਾ ਮੈਨੂੰ ਕਿ ਜੇ ਮੈਂ ਥੋੜ੍ਹਾ ਚਿਰ ਗੱਲਬਾਤ ਨਾ ਕਰਾਂ, ਇਉਂ ਲੱਗਦਾ ਕਿ ਬੜਾ ਵੱਡਾ ਗੈਪ ਪੈ ਗਿਆ। ਇਸ ਕਰਕੇ ਅੱਜ ਉਹ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੀ ਰੂਹ ਡਾਕਟਰ ਪਿਆਰਾ ਲਾਲ ਗਰਗ ਜੀ ਨੂੰ ਮੈਂ ਬੇਨਤੀ ਕੀਤੀ ਹੈ, ਆਓ ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਕਰਦੇ ਹਾਂ ਸਵਾਗਤ। ਡਾਕਟਰ ਸਾਹਿਬ, Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ, ਪਿਆਰ ਭਰੇ ਨਿੱਘੀ ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੇਰਾ ਪੰਜਾਬ ਕਿੱਥੇ ਖੜਾ ਹੈ? ਪੰਜਾਬ ਦੀ ਜਦੋਂ ਗੱਲਬਾਤ ਕਰਦੇ ਹਾਂ, ਪੰਜਾਬ ਨੇ ਤਾਂ ਗੋਲੀਆਂ ਇੱਧਰ ਵੀ ਘੱਲਤੀਆਂ, ਇੱਧਰ ਵੀ ਕਹਿਤਾ ਕਿ ਜਾਓ ਪੰਜਾਬੀਓ, ਪੰਜਾਬੀਆਂ ਵਾਲਾ ਕੰਮ ਕਰਿਆ ਜੇ, ਜੇ ਗੋਲੀ ਨਾ ਚਲਾਈ ਤੇ ਪੰਜਾਬੀ ਕਾਹਦਾ ਆ? ਹੁਣ ਇੱਥੇ ਇਹਨਾਂ ਗੋਲੀਆਂ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚ ਦੂਜੀਆਂ ਨਸ਼ੇ ਵਾਲੀਆਂ ਗੋਲੀਆਂ ਦੀ ਗੱਲ ਚੱਲ ਰਹੀ ਹੈ।
ਨਸ਼ਿਆਂ ਦੇ ਵਿੱਚ ਗਲਤਾਨ ਹੋ ਗਿਆ ਮੇਰਾ ਪੰਜਾਬ ਦਾ ਨੌਜਵਾਨ, ਬੱਚੀਆਂ ਤੜਫ ਰਹੀਆਂ ਨੇ ਸੜਕਾਂ ਦੇ ਉੱਤੇ, ਮੇਰੇ ਕੋਲ ਬੜੀਆਂ ਵੀਡੀਓ ਆਉਂਦੀਆਂ ਨੇ। ਇਹ ਨਸ਼ਿਆਂ ਦੇ ਬਾਰੇ ਪੰਜਾਬ ਸਰਕਾਰ ਨੇ ਕਿਹਾ ਸੀ, ਹੁਣ ਵੀ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਜੀ 16,000 ਤੋਂ ਵੱਧ ਬੰਦੇ ਗ੍ਰਿਫਤਾਰ ਕਰ ਲਏ, ਤੇ ਮੈਂ ਕਈ ਵਾਰੀ ਜ਼ਿਕਰ ਕਰਦਾ ਸਾਂ 16,000 ਤਾਂ ਕਰ ਲਏ, 16,000 ਨੂੰ ਸਪਲਾਈ ਕਰਨ ਵਾਲੇ ਕਿਉਂ ਨਹੀਂ ਫੜੇ? ਐਤਕੀ ਪਤਾ ਨਹੀਂ ਤਾਂ ਉਹ ਸਪਲਾਈ ਕਰਨ ਵਾਲਾ ਫੜ ਲਿਆ, ਰੱਬ ਜਾਣਦਾ, ਤੁਸੀਂ ਬਿਹਤਰ ਜਾਣਦੇ ਹੋ, ਜਾਂ ਫਿਰ ਕੇਜਰੀਵਾਲ ਦੀ ਮੰਗੀ ਹੋਈ ਮਾਫੀ ਦਾ ਬਦਲਾ, ਜਾਂ ਫਿਰ ਲੁਧਿਆਣੇ ਦੀ ਜਿਮਨੀ ਚੋਣ ਤੋਂ ਇੱਕ ਦਿਨ ਪਹਿਲਾਂ ਅਸ਼ਲੀਲ ਤਸਵੀਰਾਂ ਵਿਧਾਇਕ ਦੀਆਂ, ਉਹਦਾ ਬਦਲਾ। ਕਿਵੇਂ ਲੈਂਦੇ ਹੋ ਇਹਨੂੰ, ਕੀ ਲੱਗਦਾ?
ਦੇਖੋ ਸਰ kuldip singh ji, ਪੰਜਾਬ ਨੂੰ ਜਦ ਮੈਂ ਦੇਖਦਾ, ਨਸ਼ਿਆਂ ਦੀ ਤਾਂ ਇੱਥੇ ਸਮੱਸਿਆ ਸਭ ਨੂੰ ਪਤਾ ਵੀ ਹੈਗੀ ਹੈ, ਰੋਜ਼ ਘਰ ਉੱਜੜ ਰਹੇ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਔਰ ਇਹ ਸਾਰੀਆਂ ਸਰਕਾਰਾਂ ਨੇ, ਅਕਾਲੀ ਬੀਜੇਪੀ ਨੇ ਵੀ ਕਿਸੇ ਜ਼ਮਾਨੇ 'ਚ ਕਿਹਾ, ਉਹਨਾਂ ਨੇ ਕਿਹਾ ਸੀ 14,000 ਬੰਦਾ ਅੰਦਰ ਕਰਤਾ। ਕੈਪਟਨ ਨੇ ਕਿਹਾ ਮੈਂ 17,000 ਅੰਦਰ ਕਰਤਾ, ਤੇ ਕਿਹਾ ਸੀ ਬਸ ਮੈਂ ਤਾਂ ਆਉਣ ਸਾਰ ਸਹੁੰ ਚੁੱਕ ਕੇ ਕਹਿਤਾ ਸੀ ਵੀ 4 ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦੂੰ, ਨਾ ਲੱਕ ਟੁੱਟਿਆ ਨਾ ਲੱਤ ਟੁੱਟੀ। ਇਹਨਾਂ ਨੇ ਕਿਹਾ ਸੀ ਵੀ ਨਸ਼ੇ ਅਸੀਂ ਖਤਮ ਕਰਾਂਗੇ, ਉਹ ਖਤਮ ਕਰਨ ਦੀ ਗੱਲ ਚੱਲਦੀ ਰਹੀ ਜਿਹੀ ਜਿਹੀ ਵੀ। ਹੁਣ ਆ ਕੇ ਐਤਕੀ ਬਜਟ ਦੇ ਵਿੱਚ ਕਹਿਤਾ ਵੀ ਯੁੱਧ ਨਸ਼ਿਆਂ ਵਿਰੁੱਧ। ਇਹ ਬਜਟ ਦਾ ਸਲੋਗਨ ਹੈ ਇਹਨਾਂ ਦਾ, ਬਜਟ ਛਪਿਆ ਹੋਇਆ ਚੀਮਾ ਸਾਹਿਬ ਨੇ ਜਿਹੜਾ ਬਜਟ। ਸੋ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇਹਨਾਂ ਨੇ ਆਪਦੇ ਵੱਲੋਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰੀ ਹੈ, ਜੋ ਕੁਝ ਵੀ ਕਾਰਵਾਈ ਕਰ ਰਹੇ ਨੇ। ਪਰ ਕੋਈ ਵੀ ਯੁੱਧ ਜੇ ਤੁਸੀਂ ਬਿਲਕੁਲ ਅਸੂਲਾਂ ਨੂੰ ਨੇਸਤੋ ਨਾਬੂਦ ਕਰਕੇ ਕਰੋਗੇ ਤਾਂ ਉਹ ਯੁੱਧ ਕਾਮਯਾਬ ਨਹੀਂ ਹੁੰਦਾ। ਸੇ ਉਹਦੇ ਵਿੱਚ ਵੀ ਜਿਵੇਂ ਹੁਣ ਆ ਜੇ ਦੋ ਦੇਸ਼ਾਂ ਦਾ ਯੁੱਧ ਵੀ ਹੁੰਦਾ, ਉਹਦੇ 'ਚ ਵੀ ਕੋਸ਼ਿਸ਼ ਇਹ ਕਰੀ ਜਾਂਦੀ ਹੈ, ਭਾਵੇਂ ਕਿ ਕਰ ਦਿੰਦੇ ਨੇ, ਬਹੁਤ ਕੁਝ ਚੱਲਦਾ ਹੈ ਵੀ ਨਿਊਕਲੀਅਰ ਵੈਪਨ ਜਿਹੜੇ ਨੇ ਉਹ ਟਿਕਾਣੇ ਇਸ ਤਰੀਕੇ ਨਾਲ ਨਾ ਤਬਾਹ ਕੀਤੇ ਜਾਣ ਕਿ ਸਾਰੀ ਦੁਨੀਆ ਹੀ ਤਬਾਹ ਹੋ ਜਾਏ। ਇਹ ਘੱਟੋ ਘੱਟ ਇੰਨਾ ਧਿਆਨ ਰੱਖਣ ਦੀ ਗੱਲ ਹੁੰਦੀ ਹੈ, ਵਿੱਚੋਂ ਸਾਲਸ ਪੈਂਦੇ ਨੇ ਵੀ ਇਹਨੂੰ ਬੰਦ ਕਰ ਦਈਏ। ਸੋ ਜਿਹੜਾ ਵੀ ਯੁੱਧ ਕਰਨਾ ਹੈ, ਜੇ ਉਹ ਮਰਿਆਦਾ ਨੂੰ, ਨਿਯਮਾਂ ਨੂੰ, ਕਾਨੂੰਨਾਂ ਨੂੰ ਛੱਡ ਕੇ ਕਰੋਗੇ, ਖਾਸ ਕਰਕੇ ਜਦ ਆਪਣੇ ਦੇਸ਼ ਦੇ ਵਿੱਚ ਹੀ ਦੇਸ਼ ਦੇ ਲੋਕਾਂ ਨਾਲ ਹੀ ਜਿਹੜੇ ਗੜਬੜਾਂ ਕਰਦੇ ਹੋਣ ਉਹਨਾਂ ਨਾਲ ਕਰਨਾ ਹੋਵੇ, ਵਿਦੇਸ਼ੀ ਨਾਲ ਕਰਨਾ ਹੋਰ ਚੀਜ਼ ਹੈ, ਜੰਗ ਜਿਹੜੀ ਦੂਜੇ ਦੇਸ਼ ਨਾਲ ਹੋਰ ਚੀਜ਼ ਹੈ, ਆਪਦੇ ਅੰਦਰ ਦੀ ਜੰਗ ਹੈ ਜਿਹੜੀ ਇਹ ਜ਼ਿਆਦਾ ਔਖੀ ਹੁੰਦੀ ਹੈ। ਸੋ ਇਸ ਦੇ ਵਿੱਚ ਇੱਕ ਤਾਂ ਇਹ ਆ ਵੀ ਨਸ਼ਿਆਂ ਦੇ ਵਿੱਚ ਇੱਥੇ ਸਿਆਸਤਦਾਨ ਸਾਰੀਆਂ ਪਾਰਟੀਆਂ ਦੇ, ਕੋਈ ਪਾਰਟੀ ਦੁੱਧ ਧੋਤੀ ਨਹੀਂ, ਕੋਈ ਘੱਟ ਕੋਈ ਵੱਧ, ਕੋਈ ਇੱਕ ਹੈ ਕਿਸੇ ਦਾ, ਕਿਸੇ ਦੇ ਦੋ ਹੋਣਗੇ ਜਾਂ ਉਹਦੇ ਨਾਲ ਲੱਗੇ ਸਿਆਸਤਦਾਨ ਕਿਹਨੂੰ ਕਹਿੰਦੇ ਆ, ਜ਼ਰੂਰੀ ਨਹੀਂ ਵੀ ਇਕੱਲੀਆਂ ਵੋਟਾਂ 'ਚ ਖੜਾ ਹੋਵੇ, ਯਾਨੀ ਕਿ ਪਾਰਟੀਆਂ ਦਾ ਜਿਹੜੇ ਸਿਆਸਤਦਾਨਾਂ ਦਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ 'ਚ ਕੁਝ ਬੰਦਿਆਂ ਦਾ ਲਿੰਕ ਹੈਗੇ ਨੇ। ਇੱਦਾਂ ਹੀ ਜਿਹੜੀ ਪੁਲਿਸ ਹੈ ਉਹਦਾ ਵੀ ਇਹੀ ਕੁਛ ਹੈ, ਸਮਗਲਰ ਨੇ ਉਹਨਾਂ ਦਾ ਵੀ ਇਹੀ ਕੁਛ ਹੈ, ਤੇ ਬਿਊਰੋਕ੍ਰੇਸੀ ਵੀ ਕਈ ਜਗ੍ਹਾ ਤੇ ਇਨਵੋਲਵਡ ਹੈ। ਸੋ ਇਹਦੇ ਵਿੱਚ ਇੱਕ ਨਾਪਾਕ ਗੱਠਜੋੜ ਹੈ ਇਸ ਗੱਠਜੋੜ ਨੂੰ ਤੋੜਨ ਵਾਸਤੇ ਹੁਣ ਜੇ ਅਸੀਂ ਸੋਚੀਏ, ਇਹ ਜਿਹੜੀ ਸਰਕਾਰੀ ਮਸ਼ੀਨਰੀ ਰਾਹੀਂ ਤੋੜਨ ਦੀ ਕੋਸ਼ਿਸ਼ ਕਰੀ ਜਾਂਦੀ ਹੈ, ਜਦ ਮੈਂ ਆਉਣਾ ਮਜੀਠੀਏ ਦੀ ਗੱਲ ਦੇ ਉੱਤੇ, ਜਦ ਤੁਸੀਂ ਇਹ ਹੈਗੀ ਹੈ ਸਾਡੀ ਸਮਾਜਿਕ, ਸਿਆਸੀ ਤੇ ਆਰਥਿਕ ਸਮੱਸਿਆ, ਜਿਹੜੀ ਸਮਾਜਿਕ, ਸਿਆਸੀ, ਆਰਥਿਕ ਵਰਕੇ ਮੈਂ ਕਹਾਂਗਾ ਇਨਸਾਨੀਅਤ ਤੇ ਰੂਹਾਨੀਅਤ ਦੀ, ਚਾਰ ਪੰਜਾਂ ਦੀ ਸਮੱਸਿਆ ਹੈ।
ਹੂੰ
ਇਹ ਸਮੱਸਿਆ ਕਦੇ ਵੀ ਤਕਨੀਕ ਨਾਲ ਤੇ ਜਾਂ ਅਮਨ ਕਾਨੂੰਨ ਦਾ ਰਸਤਾ ਫੜ ਕੇ ਹੱਲ ਨਹੀਂ ਹੋ ਸਕਦੀ, ਮਾੜੀ ਮੋਟੀ ਸੱਟ ਮਾਰੀ ਜਾ ਸਕਦੀ ਹੈ। ਸਰ ਜਦ ਸਮੱਸਿਆ ਦਾ ਹੱਲ ਕਰਨਾ ਉਦੋਂ ਹੈ ਕਿ ਲੋਕਾਂ ਨੂੰ ਸ਼ਮੂਲੀਅਤ ਦੇ ਨਾਲ, ਬਿਨਾਂ ਲੋਕਾਂ ਦੀ ਸ਼ਮੂਲੀਅਤ ਤੇ ਜਿੰਨੇ ਮਰਜ਼ੀ ਬੰਦਿਆਂ ਦੇ ਗੋਲੀਆਂ ਮਾਰ ਦੇਣ, ਜਿੰਨਿਆਂ ਦੇ ਮਰਜ਼ੀ ਘਰ ਢਾਹ ਦੇਣ, ਜਿੰਨਿਆਂ ਨੂੰ ਮਰਜ਼ੀ ਫੜ ਕੇ ਅੰਦਰ ਕਰ ਦੇਣ, ਜਿੰਨਿਆਂ ਨੂੰ ਮਰਜ਼ੀ ਜੇਲ੍ਹਾਂ 'ਚ ਪਰਮਾਨੈਂਟਲੀ ਡਕਾ ਦੇਣ ਕੋਰਟ, ਹਾਲਾਂਕਿ ਕੋਰਟਾਂ 'ਚ ਕੇਸ ਕਦੇ ਇਹਨਾਂ ਦੇ ਬਹੁਤੇ ਸਫਲ ਨਹੀਂ ਹੋਏ, ਪਰ ਜੇ ਸਫਲ ਹੋ ਵੀ ਜਾਣ ਕਿ ਕੈਦੀ ਵੀ ਬਣਾ ਦੇਣ, ਤਾਂ ਵੀ ਨਸ਼ੇ ਨਹੀਂ ਘਟਣੇ।
ਹੂੰ
ਅਗਲੀ ਗੱਲ, ਅਸੀਂ ਤੇ ਕਿਹਦੇ ਬਾਗ ਦੀ ਕਿਹੜੇ ਬਾਗ ਦੀ ਮੂਲੀਆਂ, ਅਮਰੀਕਾ ਵਰਗਾ ਮੁਲਕ, ਤੁਹਾਡੀ ਸਾਂਝੀ ਹੈ, ਅਮਰੀਕਾ canada 'ਚ ਤਾਂ ਕੋਈ ਉਸ ਤਰ੍ਹਾਂ ਦੀ ਉਹ ਵੀ ਨਹੀਂ ਹੈ ਜਾਣ ਹੋਣ 'ਚ ਵੀ।
ਜੀ
ਅਮਰੀਕਾ ਦੇ ਵਿੱਚ ਤਕਰੀਬਨ 1,27,000 ਬੰਦਾ ਹਰ ਸਾਲ ਅਫੀਮੀ ਨਸ਼ਾ ਨਾਲ ਮਰਦਾ, ਓਪੀਏਟਸ ਨਾਲ। ਤੇ ਜੇ 1,27,000 ਬੰਦਾ ਮਰਦਾ, 33 ਕਰੋੜ ਦੀ ਆਬਾਦੀ ਹੈ, ਸਾਡੀ 3 ਕਰੋੜ ਦੀ ਹੈ। 3 ਕਰੋੜ ਦੀ ਆਬਾਦੀ ਦਾ ਮਤਲਬ 11ਵਾਂ ਹਿੱਸਾ, 11ਵਾਂ ਹਿੱਸਾ ਦਾ ਮਤਲਬ ਹੈ ਵੀ ਇੱਥੇ ਜੇ ਉੱਥੇ 1,27,000 ਮਰਦਾ ਹੈ, ਇੱਥੇ ਇਹਦਾ ਮਤਲਬ 10-12 ਹਜ਼ਾਰ ਦਾ ਹਿਸਾਬ ਬਣਦਾ, 11,000 ਦਾ।
ਹੂੰ
ਸੋ ਇੱਥੇ ਇੰਨੀਆਂ ਮੌਤਾਂ ਨਹੀਂ ਹੋ ਰਹੀਆਂ, ਪਹਿਲੀ ਗੱਲ। ਇਸ ਕਰਕੇ ਜੇ ਅਸੀਂ ਮੁਕਾਬਲਾ ਵੀ ਕਰੀਏ, ਉਹਨਾਂ ਕੋਲ ਟੈਕਨੋਲੋਜੀ ਵੀ ਜ਼ਿਆਦਾ ਹੈ, ਉਹਨਾਂ ਦਾ ਪ੍ਰਬੰਧ ਵੀ ਜ਼ਿਆਦਾ ਤਕੜਾ ਹੈ, ਇਹ ਤਾਂ ਕੋਈ ਦੋ ਰਾਏ ਨਹੀਂ ਹੈਗੀ। ਸੋ ਇਸ ਕਰਕੇ ਪਹਿਲਾਂ ਅਸੀਂ ਇਹ ਮੰਨ ਕੇ ਚੱਲੀਏ, ਨਾ ਤਾਂ ਅਸੀਂ ਉਹਨਾਂ ਦੀ ਕੋਈ ਨਕਲ ਕਰਨੀ ਹੈ, ਪਰ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਉੱਥੇ ਕੀ ਹੋ ਰਿਹਾ। ਇੱਥੇ ਜਿਹੜਾ ਹੁਣ ਨਸ਼ਿਆਂ ਦੇ ਉੱਤੇ ਜਾਂ ਭ੍ਰਿਸ਼ਟਾਚਾਰ, ਦੋ ਚੀਜ਼ਾਂ ਦੇ ਉੱਤੇ ਕੀ ਕਰਦੀ ਹੈ ਸਰਕਾਰ?
ਹਾਂ, ਦੋ ਚੀਜ਼ਾਂ ਸਨ ਮੇਨ।
ਇਹਨਾਂ ਦੋਹਾਂ ਚੀਜ਼ਾਂ ਦੇ ਉੱਤੇ ਜਿਹੜੀ ਮਰਜ਼ੀ ਪਾਰਟੀ ਆਈ ਹੈ, ਉਹਨੇ ਵਿਰੋਧੀਆਂ ਨੂੰ ਅੰਦਰ ਕਰਨ ਦੀ ਕੋਸ਼ਿਸ਼ ਕਰੀ ਹੈ। ਦਿੱਲੀ ਦੇ ਵਿੱਚ ਇਹਨਾਂ ਹੀ ਗੱਲਾਂ ਦੇ ਉੱਤੇ, ਭ੍ਰਿਸ਼ਟਾਚਾਰ ਦੇ ਉੱਤੇ ਕੇਜਰੀਵਾਲ ਨੂੰ, ਸਤਿੰਦਰ ਜੈਨ ਨੂੰ, ਸਿਸੋਦੀਆ ਜੀ ਨੂੰ, ਇਹਨਾਂ ਨੂੰ ਅੰਦਰ ਕਰਿਆ ਗਿਆ।
ਹੂੰ
ਜਿਵੇਂ ਦਿੱਲੀ ਦੇ ਵਿੱਚ ਬਾਕੀ ਸਾਰੇ ਸਿਆਸਤਦਾਨ ਜਿਹੜੇ ਪਹਿਲਾਂ ਇੱਥੇ ਰਾਜ ਕਰਦੇ ਰਹੇ ਦਿੱਲੀ 'ਚ, ਤਾਂ ਹੁਣ ਆਏ ਨੇ ਨਾ 14 ਤੋਂ ਬਾਅਦ ਹੀ, ਤੇ ਉਹ ਸਾਰੇ ਦੁੱਧ ਧੋਤੇ ਹੋਣ, ਜਾਂ ਜਿਹੜੇ ਕੇਂਦਰ 'ਚ ਰਾਜ ਕਰਦੇ ਨੇ ਉਹ ਦੁੱਧ ਧੋਤੇ ਹੋਣ, ਜਾਂ ਬਾਕੀ ਸੂਬਿਆਂ 'ਚ ਰਾਜ ਕਰਦੇ ਨੇ ਉਹ ਦੁੱਧ ਧੋਤੇ ਹੋਣ। ਉੱਥੇ ਜੋ ਕੁਛ ਇਹਨਾਂ ਨਾਲ ਹੋਇਆ, ਉਰੇ ਇਹ ਆਪਦੇ ਵਿਰੋਧੀਆਂ ਨਾਲ ਕਰ ਰਹੇ ਨੇ।
ਜੀ
ਮੈਂ ਕਿਉਂ ਕਹਿਣਾ ਉਹ ਇਹ ਕਿ ਇਹਨਾਂ ਨੇ ਜਦ ਮਲਵਿੰਦਰ ਸਿੰਘ ਮਾਲੀ ਨੂੰ ਫੜਿਆ, ਉਹ ਝੂਠਾ ਕੇਸ ਦਰਜ ਕਰਕੇ, ਕੇਸ ਦਰਜ ਬਾਅਦ ਚ ਹੋਇਆ, ਫੜਿਆ ਪਹਿਲਾਂ ਗਿਆ।
ਬਿਲਕੁਲ।
ਉਹਨੇ ਜਿੱਦ ਕਰ ਲਈ ਵੀ ਮੈਂ ਤਾਂ ਆਪਦੀ ਜ਼ਮਾਨਤ ਕਰਾਉਣੀ ਨਹੀਂ, ਉਹ 42 ਕੇ 44 ਦਿਨ ਅੰਦਰ ਰਹਿ ਕੇ ਆਇਆ।
ਇਹਨਾਂ ਦੇ। ਅੱਛਾ, ਫੇਰ ਜਿਹੜੀ ਗੱਲ ਦੇ ਉੱਤੇ ਕਿਹਾ, ਇਹਨਾਂ ਦੀ ਆਪਸੀ ਜਿਹੜੀ CM ਸੀ ਉਹਨੇ ਕਿਹਾ, ਉਹਦੇ ਉੱਤੇ ਦੋਸ਼ ਲਾਇਆ ਵੀ ਇਹਨੇ ਰਾਮ ਲਕਸ਼ਮਣ ਰਾਮ ਦੇ ਨਾਲ ਮੁਕਾਬਲਾ ਕਰਤਾ ਸਿਆਸੀ ਨੇਤਾਵਾਂ ਦਾ। ਉਹਨੇ ਅਸੈਂਬਲੀ 'ਚ ਆਪਦੀ ਦਿੱਲੀ ਦੀ 'ਚ ਬਤੌਰ ਮੁੱਖ ਮੰਤਰੀ ਕਿਹਾ, ਮੇਰੇ ਰਾਮ ਲਕਸ਼ਮਣ ਦੀ ਜੋੜੀ ਅੱਜ ਸਾਡੇ ਸਾਹਮਣੇ ਬੈਠੀ ਹੈ। ਉਹ ਤੋਂ ਬਾਅਦ ਕਿਹਾ, ਮੈਂ ਉਹਨੂੰ ਚਿੱਠੀ ਪਾਈ ਰਜਿਸਟਰਡ ਵੀ ਤੂੰ ਇਹਦਾ ਜਵਾਬ ਦੇ, ਹੁਣ ਤੈਨੂੰ ਕੋਈ ਦੁੱਖ ਨਹੀਂ ਹੋਇਆ।
ਹੂੰ
ਸੋ ਮੈਂ ਕਹਿਣ ਦਾ ਮਤਲਬ ਹੈ ਵੀ ਇਹ ਦੋ ਦੋ ਮੂੰਹ ਹੋ ਗਏ ਨਾ, ਇੱਕ ਪਾਸੇ ਹੋਰ ਬੰਦੇ ਦੇ ਉੱਤੇ ਤੁਸੀਂ FIR ਦਰਜ ਕਰਾਉਂਦੇ ਹੋ, ਦੂਜੇ ਪਾਸੇ ਤੁਹਾਡੇ ਮੂੰਹ ਨੂੰ ਜਿੰਦਾ ਹੀ ਲੱਗ ਜਾਂਦਾ। ਇੱਥੇ ਲਾ ਲਓ, ਇੱਥੇ ਕੀ ਹੋ ਰਿਹਾ? ਇੱਥੇ ਵਿਰੋਧੀ ਪਾਰਟੀਆਂ ਦੇ ਇਹਨਾਂ ਨੂੰ ਬੰਦੇ ਦਿਖਦੇ ਨੇ। ਪਹਿਲਾਂ ਪਹਿਲਾਂ ਸ਼ੁਰੂ ਚ ਇਹਨਾਂ ਨੇ ਆ ਕੇ ਆਪਦਾ ਇੱਕ ਬੰਦਾ ਫੜਿਆ। ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜੀ ਮੈਂ ਆਪ ਸੁਣੀ ਆ ਕੈਸਟ, ਕੋਈ ਗਵਾਹੀ ਦੀ ਲੋੜ ਨਹੀਂ ਕਿਉਂਕਿ ਮੈਂ ਸੁਣੀ ਆ। ਉਹ ਤੋਂ ਵਜ਼ੀਰੀ ਵੀ ਖੋਲੀ, ਉਸੇ ਕੇਸ ਵੀ ਬਣਾਤਾ।
ਹੂੰ
ਕੇਸ ਰਜਿਸਟਰ ਕਰਾਉਣ ਦੇ ਬਾਵਜੂਦ ਹੁਣ ਉਹ ਕੇਸ ਕਲੋਜ਼ਰ ਰਿਪੋਰਟ ਜਿਹਨੂੰ ਕਹਿੰਦੇ ਨੇ, ਵੀ ਇਹਨੂੰ ਬੰਦ ਕਰੋ ਜੀ, ਕੁਝ ਨਹੀਂ ਹੈ ਇਹਦੇ 'ਚ।
ਜੀ।
ਤੇ ਗ੍ਰਹਿ ਮੰਤਰੀ ਵੀ ਖੁਦ ਹੀ ਨੇ ਮੁੱਖ ਮੰਤਰੀ। ਹੁਣ ਜਾਂ ਤਾਂ ਉਦੋਂ ਕੇਸ ਰਜਿਸਟਰ ਗਲਤ ਕਰਿਆ ਗਿਆ ਤੇ ਜਾਂ ਹੁਣ ਕਲੋਜ਼ਰ ਰਿਪੋਰਟ ਗਲਤ ਹੈ, ਕਿਉਂਕਿ ਮੁੱਖ ਮੰਤਰੀ ਕਹਿੰਦਾ ਮੈਂ ਆਪ ਸੁਣੀ ਆ ਜਿਹੜੀ ਰਿਸ਼ਵਤ ਦੀ ਕੈਸਟ, ਉਹ ਕਿੱਥੇ ਗਈ? ਉਹ ਤਾਂ ਆਪਣੇ ਆਪ 'ਚ ਹੀ ਪੁਖਤਾ ਸਬੂਤ ਹੈ, ਜਾਂ ਉਦੋਂ ਗਲਤ ਸੀ ਜਾਂ ਹੁਣ ਸੀ। ਸੋ ਇਹ ਜਿਹੜਾ ਹੈਗਾ ਦੇਖ ਦੇਖ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦਾ ਦੇਖ ਦੇਖ ਟਿੱਕੇ। ਹੁਣ ਮਜੀਠੀਆ ਨੂੰ ਫੜਿਆ, ਮਜੀਠੀਆ ਦੇ ਉੱਤੇ ਸਭ ਨੂੰ ਪਤਾ ਹੈ ਵੀ ਮਜੀਠੀਆ ਜਿਹੜਾ ਹੈਗਾ ਉਹਦੇ ਉੱਤੇ ਉਂਝ ਭਾਵੇਂ ਕਿਸੇ ਨੂੰ ਨਾ ਹੋਵੇ ਵੀ ਉਹ ਕਰਦਾ ਹੈ ਨਹੀਂ ਕਰਦਾ, ਇਹ 'ਚ ਨਾ ਵੀ ਜਾਈਏ, ਪਰ ਲੋਕਾਂ ਦੇ ਮਨ ਮਸਤਕ ਦੇ ਵਿੱਚ ਹੈਗਾ ਵੀ ਯਾਰ ਰਲੇ ਤਾਂ ਕੋਈ ਨਹੀਂ।
ਓਕੇ, ਇਹਦੇ ਚ ਡਾਕਟਰ ਸਾਹਿਬ ਥੋੜਾ ਜਿਹਾ ਨੂੰ ਮੈਂ ਹੋਰ ਤਰੀਕੇ ਨਾਲ ਲਵਾਂ।
ਸੋ
ਤੁਹਾਨੂੰ ਕੀ ਲੱਗਦਾ ਹੈ, ਤੁਹਾਨੂੰ ਯਾਦ ਹੈ ਕਿ ਜਿਹੜੇ ਸੁਪਰੀਮੋ ਨੇ ਆਪ ਦੇ ਕੇਜਰੀਵਾਲ, ਉਹਨੇ ਕਹਿ ਤਾਂ ਦਿੱਤਾ, ਪਰ ਬਾਅਦ ਦੇ ਵਿੱਚ ਉਹਨੂੰ ਇਸੇ ਮਜੀਠੀਏ ਨੂੰ, ਜਿਹਨੂੰ ਅੱਜ ਡਰੱਗ ਸਮਗਲਿੰਗ ਦਾ ਕਿੰਗ ਕਿਹਾ ਜਾ ਰਿਹਾ,
ਜੀ ਜੀ ਜੀ
ਉਹ ਬਦਲਾਖੋਰੀ ਹੈ ਜਾਂ ਫਿਰ ਲੁਧਿਆਣੇ ਦੀ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਹਨਾਂ ਦੇ ਵਿਧਾਇਕ ਦੀਆਂ ਨੰਗੇਜ਼ ਤਸਵੀਰਾਂ ਬਾਹਰ ਨਸ਼ਰ ਕਰਨੀਆਂ, ਇਹ ਬਦਲਾਖੋਰੀ ਕਰਕੇ ਅੰਦਰ ਕੀਤਾ ਜਾਂ ਅਸਲ ਸਮਗਲਰ ਫੜ ਲਿਆ?
ਜੀ
ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਕੱਲ ਨਰਿੰਜਨ ਸਿੰਘ ਹੁਣੀ ਪੇਸ਼ ਹੋ ਰਹੇ ਨੇ ਈਡੀ ਵਾਲੇ, ਤੁਹਾਨੂੰ ਚੇਤੇ ਹੋਏਗੀ ਸਾਰੀ ਕਹਾਣੀ।
ਜੀ।
ਕਿਵੇਂ ਲੱਗ ਰਿਹਾ, ਬਦਲਾਖੋਰੀ ਹੈ?
ਮੈਂ ਸੁਣੀ ਆ ਉਹਨਾਂ ਨਿਰੰਜਨ ਸਿੰਘ, ਉਹਨਾਂ ਨੇ ਆਲਰੇਡੀ ਇੰਟਰਵਿਊ ਦੇ, ਨਿਰੰਜਨ ਸਿੰਘ ਪਹਿਲਾਂ ਹੀ ਇੰਟਰਵਿਊ ਦੇ ਚੁੱਕੇ, ਚਟੋਪਾਧਿਆ ਇੰਟਰਵਿਊ ਦੇ ਚੁੱਕੇ, ਉਹ ਦੋਨੇ ਉਸ ਨੂੰ ਦੋਸ਼ੀ ਕਹਿ ਵੀ ਰਹੇ ਨੇ।
ਹੂੰ
ਇਹ ਇਸ ਪਾਸੇ ਨਹੀਂ ਮੈਂ ਜਾਣਾ ਚਾਹੁੰਦਾ।
ਜੀ।
ਮੈਂ ਇਹ ਕਹਿਣਾ ਵੀ ਮੈਂ ਇਹਨੂੰ ਕਿਉਂ, ਇੱਕ ਤਾਂ ਇਹ ਹੈ ਵੀ ਮਜੀਠੀਆ ਜੋ ਮਰਜ਼ੀ ਹੈ, ਉਹਨੂੰ ਕਿਸੇ ਜਿਹੜੇ ਤਰੀਕੇ ਨਾਲ ਫੜਨਾ ਸੀ ਨਾ ਕਿ ਅਸੀਂ ਨਸ਼ਿਆਂ ਵਾਸਤੇ ਫੜਿਆ। ਆਹ FIR ਮੇਰੇ ਕੋਲ ਪਈ ਹੈ, 7 ਪੇਜ ਦੀ FIR ਹੈ, 22 ਪੇਜ ਉਹਦੇ ਖਰਚੇ ਦੀ ਲਿਸਟ ਹੈ, ਸਾਰੇ ਮੈਂ ਪ੍ਰਿੰਟ ਕੱਢੇ ਹੋਏ ਨੇ। 32 ਪੇਜ ਦੀ ਉਹਦੀ ਹੈਗੀ ਹੈ ਜਿਹੜੀ ਆਮਦਨ ਦੀ ਲਿਸਟ ਹੈ।
ਹੁਣ ਜਿਹੜੀਆਂ ਉਹ ਲਿਸਟਾਂ ਨੇ ਉਹਦੇ ਵਿੱਚ ਜਦ ਇਹ ਕਹਿੰਦੇ ਨੇ ਕਿ ਜੀ ਉਹਦਾ 4 ਕਰੋੜ ਕੇ ਕਿੰਨਾ 3 ਕਰੋੜ 67 ਲੱਖ ਸੀਗਾ, ਫਿਰ 3 ਕਰੋੜ ਨਾ ਸੌਰੀ 33 ਕਰੋੜ ਤੇ 27 ਕਰੋੜ, ਇਸ ਤਰ੍ਹਾਂ ਉਹਦੇ 'ਚ 3 ਕੁ ਲੱਖ ਰੁਪਏ ਦਾ ਫਰਕ ਹੈ। 3 ਕੁ ਲੱਖ ਰੁਪਈਆ ਤਾਂ ਕੋਈ ਵੱਡੀ ਗੱਲ ਹੈ ਨਹੀਂ ਜੇ ਆਪਾਂ ਇਹ ਦੇਖੀਏ। ਦੂਜਾ ਫਿਰ 161 ਕਰੋੜ ਜੀ, 141 ਕਰੋੜ ਜੀ, 242 ਕਰੋੜ ਜੀ, ਇਹੋ ਜਿਹੀਆਂ ਗੱਲਾਂ ਕਹੀਆਂ ਹੋਈਆਂ ਨੇ। ਇਹ ਕਿਤੇ ਨਹੀਂ ਹੈ ਵੀ ਇਹ ਸਾਰਾ ਨਸ਼ਿਆਂ ਦਾ ਬਣੀ, ਲੋਕਾਂ ਨੂੰ ਪ੍ਰਚਾਰ ਹੋਰ ਕਰਿਆ ਜਾ ਰਿਹਾ ਹੈ, FIR ਦੇ ਵਿੱਚ ਹੋਰ ਹੈ। ਪਹਿਲਾ ਸਵਾਲ ਮੇਰਾ ਇਹ ਹੈ ਵੀ ਜਿਹੜਾ ਤੁਸੀਂ ਕਹਿੰਦੇ ਹੋ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਮਨ 'ਚ ਤੁਹਾਡੇ ਕੁਝ ਹੋਰ ਹੈ, ਕਾਗਜ਼ਾਂ 'ਚ ਹੋਰ ਹੈ, ਤੇ ਕਹਿੰਦੇ ਤੁਸੀਂ ਕੁਝ ਹੋਰ ਹੋ।
ਹੂੰ।
ਅਸੀਂ ਕਹਿੰਦਾ ਮਨ ਬਚਨ ਕਰਮ ਦੀ ਸ਼ੁੱਧੀ, ਮਨ ਬਚਨ ਕਰਮ ਦੀ ਤਾਂ ਸ਼ੁੱਧੀ ਹੈ ਨਹੀਂ। ਸੋ ਇਸ ਕਰਕੇ ਇੱਕ ਤਾਂ ਇਹ ਸਵਾਲ ਹੈ। ਦੂਜਾ ਮੇਰਾ ਸਵਾਲ ਇਹ ਹੈ ਜਿਹੜਾ ਤੁਸੀਂ ਕਿਹਾ, ਜਿਹੜਾ ਇਹਨਾਂ ਨੂੰ ਡਟ ਕੇ ਬੋਲਦਾ ਡਰਦਾ ਨਹੀਂ ਇਹਨਾਂ ਤੋਂ, ਉਹ ਸੱਚਾ ਜਾਂ ਝੂਠਾ ਮੈਂ ਇਸ 'ਚ ਫਿਰ ਵੀ ਨਹੀਂ ਜਾਂਦਾ, ਉਹਦੇ ਉੱਤੇ ਕੇਸ ਕਰਨੇ ਆ। ਸੁਖਪਾਲ ਖਹਿਰਾ ਬੋਲਦਾ ਸੀ, ਇਹਨਾਂ ਦਾ ਹੀ ਐਲਓਪੀ ਰਿਹਾ ਸੀ, ਹਾਲਾਂਕਿ ਮਜੀਠੀਆ ਤਾਂ ਚਲੋ ਅਕਾਲੀ ਦਲ 'ਚ ਹੀ ਰਿਹਾ ਲਗਾਤਾਰ ਹੀ, ਉਹ ਤਾਂ ਇਹਨਾਂ ਦਾ ਐਲਓਪੀ ਰਿਹਾ ਸੀ।
ਬਿਲਕੁਲ ਬਿਲਕੁਲ ਜੀ
ਉਹਨੂੰ ਪਹਿਲਾਂ ਅੰਦਰ ਕਰਤਾ, ਫਿਰ ਜਦੋਂ ਉਹਦੀ ਜ਼ਮਾਨਤ ਹੋ ਗਈ ਰਾਤੋਂ ਰਾਤ ਹੀ ਦੁਬਾਰਾ ਇੱਕ ਕੇਸ ਕਰਕੇ ਫਿਰ ਅੰਦਰ ਕਰਤਾ, ਕਿਸੇ ਤੋਂ ਐਵੇਂ ਹੀ ਕਹਾ ਕੂ ਕੇ ਵੀ ਨਾ ਐਂ ਕਰਿਆ ਜੀ ਉਹ ਕਰਿਆ। ਉਹਦੇ ਉੱਤੇ ਵੀ ਇਹੀ ਦੋਸ਼ ਹੈ ਵੀ ਇਹਨੇ ਜੇ ਡਰੱਗ ਮਨੀ ਬਣਾਇਆ ਹੋਇਆ, ਉਹਨੇ ਸਾਰਾ ਹਿਸਾਬ ਕਿਤਾਬ ਵੀ ਦਿੱਤਾ। ਸੋ ਜਦ ਤੁਸੀਂ ਆਹ ਤਿੰਨ ਅਰੈਸਟਾਂ ਜਿਹੜੀਆਂ ਮੈਂ ਦੇਖਦਾ, ਇਹ ਜੇ ਅਰੈਸਟਾਂ ਹੁੰਦੀਆਂ ਨੇ, ਮੈਨੂੰ ਮੇਰੀ ਚਿੰਤਾ ਹੋਰ ਹੈ ਜਿਹੜੀ ਤੁਸੀਂ ਪਹਿਲਾਂ ਕਹੀ, ਮੇਰੀ ਚਿੰਤਾ ਪੰਜਾਬ ਬਾਰੇ ਹੈ ਕਿ ਜੇ ਪੰਜਾਬ ਦੀ ਸਰਕਾਰ ਉਹਨਾਂ ਤਿੰਨ ਬੰਦਿਆਂ ਨੂੰ, ਉਹ ਚੰਗੇ ਨੇ ਜਾਂ ਮਾੜੇ ਨੇ ਮੈਂ ਇਸ 'ਚ ਨਹੀਂ ਜਾ ਰਿਹਾ, ਉਹਨਾਂ ਤਿੰਨ ਬੰਦਿਆਂ ਨੂੰ ਜਿਨ੍ਹਾਂ ਦਾ ਨੱਕ ਨਮੂਦ ਪੂਰੀ ਦੁਨੀਆ ਦੇ ਵਿੱਚ ਹੈਗਾ ਜਿੱਥੇ ਪੰਜਾਬੀ ਬੈਠਾ, ਚਾਹੇ ਉਹਨਾਂ ਦੇ ਹੱਕ 'ਚ ਹੈ ਚਾਹੇ ਉਹਨਾਂ ਦੇ ਉਲਟ ਹੈ, ਪਰ ਉਹ ਬੰਦੇ ਦੁਨੀਆ ਜਾਣਦੀ ਹੈ ਵੀ ਇਹ ਬੰਦੇ ਕੌਣ ਨੇ।
ਜੀ ਬਿਲਕੁਲ ਜੀ
ਜੇ ਉਹਨਾਂ ਤਿੰਨ ਨੂੰ ਐ ਹੱਥ ਪਾ ਕੇ ਆਹ ਕੁਝ ਕਰ ਸਕਦੇ ਨੇ, ਤਾਂ ਜਿਹੜਾ ਸਧਾਰਨ ਬੰਦਾ ਪਿੰਡ 'ਚ ਬੈਠਾ ਜਿਹੜਾ ਵਿਚਾਰਾ ਦਿਹਾੜੀ ਕਰਦਾ ਹੈ, ਖੇਤੀ ਕਰਦਾ ਹੈ, ਛੋਟੀ ਮੋਟੀ ਦੁਕਾਨ ਕਰਦਾ ਹੈ, ਕੋਈ ਮਾੜੀ ਮੋਟੀ ਰੇਹੜੀ ਫੜੀ ਲਾਉਂਦਾ ਹੈ, ਉਹਦਾ ਕੀ ਹਾਲ?
ਜੀ,
ਕਿਉਂਕਿ ਤੁਸੀਂ ਤਾਂ ਇਹ ਫੈਸਲਾ ਕਰ ਲਿਆ ਨਾ ਵੀ ਜਿਹੜਾ ਜਿਹੜਾ ਸਾਡੇ ਵਿਰੁੱਧ ਬੋਲੇਗਾ ਆਪਾਂ ਉਹਨੂੰ ਅੰਦਰ ਕਰਨਾ, ਦੇਖੀ ਜੋ ਜੋ ਸੋਸ਼ਲ ਮੀਡੀਆ ਵੀ ਨਾਲ। ਸੋ ਇਸ ਗੱਲ ਤੋਂ ਮੇਰੀ ਚਿੰਤਾ ਇਸ ਗੱਲ ਦੀ ਹੈ ਕਿ ਜੇ ਤੁਸੀਂ ਬੰਦਾ ਕਸੂਰਵਾਰ ਹੈ ਨਹੀਂ ਹੈ, ਇਸ 'ਚ ਮੈਂ ਜਾ ਹੀ ਨਹੀਂ ਰਿਹਾ, ਬਿਲਕੁਲ ਨਹੀਂ।
ਓਕੇ
ਮੈਂ ਕਹਿੰਦਾ ਵੀ ਮਜੀਠੀਆ ਕੀ ਹੈ ਕੀ ਨਹੀਂ, ਇਹ ਕੰਮ ਹੈ ਪੁਲਿਸ ਦਾ। ਉਸ ਤੋਂ ਅੱਗੇ ਪੁਲਿਸ ਉੱਤੇ ਚਲਾਨ ਪੇਸ਼ ਕਰੇ, ਅੱਗੇ ਅਦਾਲਤ ਦਾ ਕੰਮ ਹੈ ਉਹਨੂੰ ਸਜ਼ਾ ਦੇਣਾ ਨਾ ਦੇਣਾ, ਉਹਨੂੰ ਬਰੀ ਕਰਨਾ, ਉਹਨੂੰ ਸਜ਼ਾ ਦੇਣੀ, ਦੋਸ਼ੀ ਠਹਿਰਾਉਣਾ, ਇਹ ਅਦਾਲਤ ਦਾ ਕੰਮ ਹੈ। ਅਦਾਲਤ ਦੇ ਵਿੱਚ ਹਮੇਸ਼ਾ ਹੀ ਦੋਸ਼ ਤੈਅ ਹੁੰਦੇ ਨੇ, ਜਿੰਨਾ ਚਿਰ ਸਾਬਤ ਨਹੀਂ ਹੁੰਦਾ ਗੱਲ ਸਿੱਧਾ ਪ੍ਰਾਈਮਾ ਫੇਸੀ ਜਿਹਨੂੰ ਆਪਾਂ ਕਹਿੰਦੇ ਮੁੱਢਲੇ ਰੂਪ 'ਚ, ਮੁੱਖ ਰੂਪ 'ਚ, ਓਨਾ ਚਿਰ ਤਾਂ ਦੋਸ਼ ਹੀ ਨਹੀਂ ਤੈਅ ਹੁੰਦੇ। ਪੁਲਿਸ ਭਾਵੇਂ ਚਲਾਨ ਕਰ ਵੀ ਦੇਵੇ, ਚਲਾਨ ਤੋਂ ਬਾਅਦ ਦੋਸ਼ ਆਇਦ ਹੁੰਦੇ ਨੇ। ਸੋ ਇਸ ਕਰਕੇ ਉਹ ਕੰਮ ਹੈ ਉਹਨਾਂ ਦਾ। ਇਹਨਾਂ ਨੇ ਪਹਿਲੀ ਗੱਲ, ਹੁਣ ਭਗਵੰਤ ਮਾਨ ਕਹਿੰਦਾ ਹੈ ਵੀ ਇਹ ਬਾਹਰ ਨਹੀਂ ਨਿਕਲੇਗਾ, ਭਗਵੰਤ ਮਾਨ ਕੋਲੇ ਜੋ ਸਾਡਾ ਅਫੀਸ਼ੀਅਲ ਸੰਵਿਧਾਨ ਹੈ, ਹੋਮ ਮਿਨਿਸਟਰ ਹੋਣ ਦੇ ਬਾਵਜੂਦ ਉਹਦੇ ਕੋਲੇ ਕੋਈ ਪਾਵਰ ਨਹੀਂ ਕਿ ਉਹ ਬਿਆਨ ਦੇ ਦੇ ਮਜੀਠੀਆ ਬਾਹਰ ਨਹੀਂ ਹੋਏਗਾ, ਅੰਦਰ ਜੇਲ੍ਹ 'ਚ ਸੜੇਗਾ।
ਓਕੇ
ਇਹਦਾ ਮਤਲਬ ਹੈ ਉਹ ਆਪਦੀ ਪਾਵਰ ਨੂੰ ਮਿਸਯੂਜ਼ ਕਰੇਗਾ, ਕਿਉਂਕਿ ਉਹਨੂੰ ਤਾਂ ਇਹ ਉਹ ਮਜੀਠੀਆ ਜੇਲ੍ਹ 'ਚ ਰਹਿਣਾ ਹੈ ਜਾਂ ਨਹੀਂ ਰਹਿਣਾ ਜਾਂ ਕਿੰਨਾ ਚਿਰ ਰਹਿਣਾ ਹੈ, ਇਹ ਉਹਦੇ ਵੱਸ ਦਾ ਰੋਗ ਹੀ ਨਹੀਂ। ਜੇ ਅਦਾਲਤ ਉਹਦੀ ਜ਼ਮਾਨਤ ਕਰ ਦਿੰਦੀ ਹੈ ਫਿਰ ਕਿਵੇਂ ਰਹਿ ਜੂਗਾ ਅੰਦਰ? ਪਹਿਲਾਂ ਸੁਪਰੀਮ ਕੋਰਟ ਨੇ ਜ਼ਮਾਨਤ ਕਰੀ ਹੋਈ, ਹਾਈ ਕੋਰਟ ਨੇ ਕਰੀ ਸੀ ਨਾ, ਇਹ ਸੁਪਰੀਮ ਕੋਰਟ 'ਚ ਗਏ ਸੀਗੇ ਤੇ ਉੱਥੇ ਉਹਨਾਂ ਨੇ ਇਹਨਾਂ ਨੂੰ ਭਜਾਤਾ ਵੀ ਨਹੀਂ, ਇਹ ਨਹੀਂ। ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਕਾਨੂੰਨ ਨਾਲ ਕਰੋ ਜਿਹੜਾ ਵੀ ਕੁਝ ਕਰਨਾ। ਹੁਣ ਉੱਥੇ ਇਹਦੇ ਉੱਤੇ ਕੇਸ ਕੀ ਬਣਾਇਆ? ਕੇਸ ਬਣਾਇਆ ਹੈ ਕਿ ਇਹਦੀ ਆਮਦਨ ਨਾਲੋਂ ਜਿਹੜਾ ਹੈਗਾ ਸਰੋਤ ਨੇ ਜਿਹੜੇ ਆਮਦਨ ਦੇ, ਉਦੋਂ ਵੱਧ ਇਹਦੇ ਕੋਲ ਜਾਇਦਾਦ ਹੈ। ਠੀਕ ਹੋ ਸਕਦੀ ਹੈ, ਕਹਿੰਦੇ ਜੀ ਅਸੀਂ ਇੰਨੇ ਸਾਲ ਕਰੀਏ। ਉਹਦੇ ਵਾਸਤੇ ਇਹ ਹੈ ਕਿ ਉਹਨੇ ਕਰਜ਼ੀ ਦਿਓ, ਚਿੱਠੀ ਦਿਓ ਵੀ ਤੇਰੇ ਕੋਲ ਆਹ ਆਹ ਚੀਜ਼ਾਂ ਨੇ, ਤੂੰ ਇਹਦਾ ਬਿਆਨ ਕਰ ਵੀ ਤੂੰ ਕਿੱਥੋਂ ਆਈਆਂ, ਇਹ ਕਿਵੇਂ ਆਈਆਂ, ਜੇ ਕੋਈ ਬਾਹਰੋਂ ਪੈਸਾ ਆਇਆ ਕਹਿੰਦੇ ਤਾਂ ਬਾਹਰੋਂ ਕਿਵੇਂ ਆਇਆ, ਜੇ ਅੰਦਰ ਦਾ ਪੈਸਾ ਤਾਂ ਕਿਵੇਂ ਆਇਆ, ਜੇ ਕੋਈ ਲੋਨ ਲਿਆ, ਕਰਜ਼ਾ ਲਿਆ ਤਾਂ ਉਹ ਕਿਵੇਂ ਲਿਆ, ਉਹ ਦੋ ਨੰਬਰ 'ਚ ਤਾਂ ਨਹੀਂ ਲਿਆ, ਝੂਠ ਸਿਖਾ ਕੇ ਤਾਂ ਨਹੀਂ ਲਿਆ। ਸੋ ਤੁਸੀਂ ਕਰ ਸਕਦੇ ਹੋ ਇਹ ਗੱਲ, ਪਰ ਜੇ ਤੁਸੀਂ ਇਹ ਮੌਕਾ ਦੇਣ ਦੀ ਬਜਾਏ ਸਵੇਰੇ 4 ਵਜੇ ਕੇ, ਹੁਣ ਹੋਇਆ ਕੀ ਹੈ? ਹੋਇਆ ਇਹ ਹੈ ਕਿ ਇੱਕ ਪੁਲਿਸ ਅਫਸਰ ਹੈ, ਅਸਿਸਟੈਂਟ ਇੰਸਪੈਕਟਰ ਜਨਰਲ, ਉਸ ਨੇ 4:35 ਤੇ ਰੁਕਾ ਭੇਜਿਆ ਕਿ ਇਹਦੇ ਤੇ ਕੇਸ ਰਜਿਸਟਰ ਕਰੋ, FIR ਕਰੋ। ਸਵੇਰੇ, ਮਤਲਬ ਸੂਰਜ ਨਹੀਂ ਚੜ੍ਹਿਆ, ਪੌ ਘਟਾਲਾ ਵੀ ਨਹੀਂ ਹੋਇਆ। ਫਿਰ ਉਹਨੇ ਉਹਦੇ ਵਿੱਚ ਹੀ ਲਿਖਿਆ ਜੀ ਤਫਤੀਸ਼ ਮੈਂ ਖੁਦ ਹੀ ਕਰੂੰਗਾ। ਜਿਹੜਾ ਬੰਦਾ ਕੰਪਲੇਨੈਂਟ ਹੈ ਉਹ ਕਹਿੰਦਾ ਮੈਂ ਤਫਤੀਸ਼ ਕਰੂੰਗਾ। ਇਹ ਮੈਨੂੰ ਕਿਤੇ ਵੀ ਮੇਰੇ ਤਾਂ ਜ਼ਿਹਨ ਤੋਂ ਬਾਹਰ ਹੈ।
ਓਕੇ,
ਫਿਰ ਉਹ ਕਿਸੇ ਹੋਰ ਨੂੰ ਸ਼ਿਕਾਇਤਕਰਤਾ ਬਣਾਉਂਦਾ, ਉਹ ਸ਼ਿਕਾਇਤਕਰਤਾ ਵੀ ਆਪ ਹੈ, ਉਹ ਤਫਤੀਸ਼ ਵੀ ਆਪ ਹੀ ਕਰੂਗਾ।
ਇੱਕ ਮਿੰਟ ਇੱਥੇ ਰੁਕਿਓ।
ਵਿੱਚ ਹੀ ਲਿਖਿਆ FIR।
ਜਿਹੜਾ ਸ਼ਿਕਾਇਤ ਕਰਤਾ ਹੈ, ਕਿਤੇ ਉਹੀ ਅਫਸਰ ਤਾਂ ਨਹੀਂ ਜਿਹਨੂੰ ਪਹਿਲਾਂ ਇਹਨਾਂ ਨੇ ਸਸਪੈਂਡ ਕੀਤਾ ਸੀ, ਉੱਤੇ ਦੋਸ਼ ਲਾਏ ਸੀ, ਤੇ ਹੁਣ ਉਹਦੇ ਨਾਲ ਕੋਈ ਡੀਲ ਹੋਈ ਹੋਵੇ ਸਰਕਾਰ ਦੀ ਵੀ ਪੁੱਤਰਾ ਵਾਪਸ ਤਾਂ ਲਿਆਵਾਂਗੇ, ਆਹ ਕੰਮ ਕਰ ਲਏਗਾ ਤੂੰ?
ਹਾਂਜੀ ਹਾਂਜੀ।
ਕਿਤੇ ਇਉਂ ਤਾਂ ਨਹੀਂ ਲੱਗਦਾ? ਜੇ ਬਦਲਾਖੋਰੀ ਨਹੀਂ, ਇਹਦੇ ਨਾਲ ਜੋੜ ਕੇ, ਕਿਉਂ ਮੇਰੇ ਕੋਲ ਟਾਈਮ ਥੋੜਾ ਰਹਿ ਗਿਆ, ਇਹਦੇ ਨਾਲ ਹੀ ਜੋੜ ਕੇ,
ਦੇਖੋ ਗੱਲ ਇਹ ਹੈ ਵੀ ਜਿਹੜੇ ਵੀ ਹਾਂ ਹਾਂ
ਪਿਛਲੇ ਦਿਨੀ ਮੈਂ ਸਤਨਾਮ ਸਿੰਘ ਦਾਊ, ਜਿਹੜਾ ਐਂਟੀ ਕਰਪਸ਼ਨ ਫਰੰਟ ਦਾ ਨੌਜਵਾਨ ਹੈ, ਬੜਾ ਵਧੀਆ ਕੰਮ ਕਰ ਰਿਹਾ ਹੈ, ਉਹਨੇ ਜ਼ਿਕਰ ਕੀਤਾ ਸੀ ਮੇਰੇ ਨਾਲ ਕਿ ਜੀਰਕਪੁਰ ਤੋਂ ਚੰਡੀਗੜ੍ਹ ਵੱਲ ਨੂੰ ਜਾਈਏ ਨਾ, ਬੜੀ ਕੀਮਤੀ ਜ਼ਮੀਨ ਆ ਉਹ, 10,000 ਕਰੋੜ ਦਾ ਭੂ ਮਾਫੀਏ ਦਾ ਸਕੈਂਡਲ, ਜੇ ਸਕੈਂਡਲ ਹੀ ਨੰਗੇ ਕਰਨੇ ਇਹਨਾਂ ਨੇ, ਸਰਕਾਰ ਨੇ, ਜੇ ਢਿੱਡੋਂ ਇਮਾਨਦਾਰ ਨੇ ਤੇ ਫਿਰ ਭੂ ਮਾਫੀਏ ਦਾ 10,000 ਕਰੋੜ ਦਾ ਸਕੈਂਡਲ ਨੂੰ ਹੱਥ ਕਿਉਂ ਨਹੀਂ ਪਾਉਂਦੇ ਕਿ ਕਿਹਨਾਂ ਕੋਲ ਆ ਉਹ?
ਹਾਂ, ਮੈਨੂੰ ਪਤਾ। ਹਾਂ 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 ਬਿਲਕੁਲ।
ਜੇ ਡਰੱਗ ਮਾਫੀਆ ਨੂੰ ਪਾ ਲਿਆ ਤੇ ਉਹਦੇ ਨਾਲ ਵੀ ਪਾਉਣਾ ਚਾਹੀਦਾ। ਕਿਤੇ ਇਉਂ ਤਾਂ ਨਹੀਂ ਕਿ ਉਸ ਅਫਸਰ ਨੂੰ ਇਸ ਕਰਕੇ ਵਰਤ ਰਹੇ ਨੇ, ਉਹੀ FIR ਦਰਜ ਕਰਾ ਰਿਹਾ, ਉਹੀ ਇਨਕੁਆਇਰੀ ਕਰ ਰਿਹਾ, ਉਹੀ ਕੰਪਲੇਨੈਂਟ ਹੈ। ਕਿਵੇਂ ਲੱਗਦਾ ਹੈ ਸਾਰਾ ਕੁਝ? ਪੂਰੇ 5 ਮਿੰਟ, ਪੂਰੇ 5 ਮਿੰਟ।
ਮੈਂ ਸਾਰਾ ਕੁਛ ਜਿਹੜਾ ਕੁਛ ਹਾਂ ਰਲ ਰਲਾ ਕੇ ਹੋ ਰਿਹਾ, ਇਹ ਕੋਈ ਮੈਨੂੰ ਇਹ ਮੈਂ ਇਸ ਗੱਲ ਦੇ ਉੱਤੇ ਮੇਰਾ ਇਤਰਾਜ਼ ਹੈ। ਮੈਂ ਹਮੇਸ਼ਾ ਹੀ ਇਤਰਾਜ਼ ਕਰਿਆ ਵੀ ਤੁਸੀਂ ਕਾਨੂੰਨ ਦੇ ਅਨੁਸਾਰ ਕਰੋ, ਸਜ਼ਾ ਦਿਓ।
ਬਿਲਕੁਲ।
ਤੁਸੀਂ ਜਦ ਕਾਨੂੰਨ ਤੋੜ ਕੇ ਦਿਓਗੇ ਤਾਂ ਉਹ ਕਿਸੇ ਨੂੰ ਮਰਜ਼ੀ ਫੜਾ ਦੋਗੇ, ਫਿਰ ਇਹ ਤਾਂ ਕੋਈ ਚੱਕਰ ਨਹੀਂ ਹੈ। ਜਿਵੇਂ ਥਾਣਾ ਵੀ ਕਹਿੰਦਾ ਚੰਗਾ ਕੇਸ ਪਾ ਦਾਂਗੇ ਤੇਰੇ ਤੇ, ਕੇਸ ਪਾਉਣ ਦਾ ਮਤਲਬ ਹੀ ਹੁੰਦਾ ਫਿਰ ਤਾਂ ਤੁਸੀਂ ਕਤਲ ਨੂੰ ਖੁਦਕੁਸ਼ੀ ਬਣਾ ਦੋਗੇ, ਖੁਦਕੁਸ਼ੀ ਨੂੰ ਕਤਲ ਬਣਾ ਦੋਗੇ। ਇਹ ਤਾਂ ਜਿਹਤੇ ਮਰਜ਼ੀ ਪਾ ਦੋ, ਬੰਦਾ ਉੱਥੇ ਹੈ ਨਹੀਂ। ਮੈਂ ਦੱਸਦਾ ਤੁਹਾਨੂੰ, ਫੇਰ ਤਾਂ ਪੁਲਿਸ ਇਹ ਕਰਦੀ ਹੈ, ਮੇਰੇ ਤੇ ਇੱਕ ਵਾਰੀ ਕੇਸ ਬਣਾਤਾ ਕਿ ਸਰਕਾਰ ਦਾ ਤਖਤਾ ਉਲਟਾਉਣ ਨੂੰ ਫਿਰਦਾ 505 ਸੈਕਸ਼ਨ ਦੇ ਅੰਡਰ। ਤੇ ਤੁਸੀਂ ਮੰਨੋਗੇ ਕਿਸ ਦਿਨ ਬਣਾਇਆ ਕੇਸ? ਜਿਸ ਦਿਨ ਮੈਂ ਸੰਗਰੂਰ ਸੈਸ਼ਨ ਕੋਰਟ 'ਚ ਗਵਾਹੀ ਦੇ ਰਿਹਾ ਜਿਸ ਵੇਲੇ, ਉਸ ਟਾਈਮ ਦੇ ਉੱਤੇ ਦੀਨਾ ਨਗਰ 'ਚ ਕਿ ਜੀ ਇੱਥੇ ਪਰਚੇ ਵੰਡਦਾ ਸੀ ਪੁਲਿਸ ਲਾਈਨ 'ਚ, ਕਿ ਵੀ ਉਹਨਾਂ ਨੂੰ ਉਕਸਾ ਰਿਹਾ ਸੀ ਕਿ ਬਗਾਵਤ ਕਰ ਦੋ।
ਓ ਵਾਹ,
ਆਹ ਜਦ ਪੁਲਿਸ ਦਾ ਹਾਲ ਮੈਂ ਤਾਂ ਅੱਖੀਂ ਦੇਖਿਆ ਨਾ। ਸੋ ਜਦ ਤੁਸੀਂ ਪੁਲਿਸ ਇਹ ਕੁਛ ਕਰਦੀ ਹੈ, ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦ ਪੁਲਿਸ ਇੰਨੀ ਬੇਵਾਰੀ ਨਹੀਂ ਸੀ। ਹੁਣ ਤਾਂ ਕੋਈ ਅੰਤ ਹੀ ਨਹੀਂ ਹੈ। ਉਦੋਂ ਸਿਆਸਤਦਾਨਾਂ ਦਾ ਵੀ ਕੋਈ ਮਾੜਾ ਮੋਟਾ ਕੱਦ ਸੀਗਾ, ਹੁਣ ਤਾਂ ਥੱਲੇ ਜਾਈ ਜਾ ਰਿਹਾ ਸਾਡਾ ਸਿਸਟਮ ਸਾਰਾ। ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਇਹ ਤਰੀਕਾ ਗਲਤ ਹੈ। ਇਹ ਬਦਲਾਖੋਰੀ ਹੈ ਨਹੀਂ ਹੈ, ਕਿਵੇਂ ਹੈ? ਜੇ ਤੁਹਾਡੇ ਮਨ 'ਚ ਬਦਲਾ ਵੀ ਹੈ ਤਾਂ ਵੀ ਕਾਨੂੰਨ ਦੇ ਹਿਸਾਬ ਨਾਲ ਤੁਸੀਂ ਕੰਮ ਕਰਨਾ ਹੈ। ਬਦਲਾ ਮਨ 'ਚ ਹੋਵੇ, ਤੁਸੀਂ ਫੜ ਲਿਆ, ਚਲੋ ਤੁਸੀਂ ਦੂਜੇ ਨੂੰ ਨਹੀਂ ਫੜਿਆ, ਇਹ 100 ਸਵਾਲ ਨੇ, ਪਰ ਜਿਹਨੂੰ ਫੜਿਆ ਘੱਟੋ ਘੱਟ ਉਹਨੂੰ ਕਾਨੂੰਨ ਨਾਲ ਤਾਂ ਕਰੋ ਨਾ। ਇੱਕ ਤਾਂ ਇਹ ਗੱਲ ਮਾੜੀ ਹੈ, ਇਹ ਗੱਲ ਗਲਤ ਹੈ। ਦੂਜੀ ਗੱਲ ਇਹ ਹੈ ਕਿ ਜਿਹੜੇ ਤੁਹਾਡੇ ਲੋਕਾਂ ਦੇ ਉੱਤੇ ਏਡੇ ਏਡੇ ਦੋਸ਼ ਲੱਗ ਰਹੇ ਨੇ, ਕੋਠੀਆਂ ਬਣਨ ਦੇ ਦੋਸ਼ ਲੱਗ ਰਹੇ ਨੇ, ਪਟਿਆਲੇ 'ਚ 3-4 ਕੋਠੀਆਂ ਬਣ ਰਹੀਆਂ ਨੇ, ਕੋਈ ਬਰਨਾਲੇ ਦੇ ਵਿੱਚ ਦੇ ਲਾਗੇ ਕਹਿ ਰਿਹਾ ਹੈ, ਕੋਈ ਸੰਗਰੂਰ 'ਚ ਕਹਿ ਰਿਹਾ ਬੜਾ ਕੁਛ, ਤੇ ਇਹ ਜਿਹੜਾ ਬਾਕੀ ਉਧਰ ਅਬੋਹਰ ਵੱਲ, ਫਲਾਣੇ ਵੱਲ, ਮੁਕਤਸਰ ਵੱਲ, ਪਤਾ ਨਹੀਂ ਕਿੱਥੇ ਕਿੱਥੇ ਕਹਿ ਰਹੇ ਨੇ। ਜੇ ਤੁਸੀਂ ਇਹ ਸਾਰਾ ਕੁਝ ਦੇਖਦੇ ਹੋ ਤਾਂ ਮੈਂ ਇਹਨਾਂ ਦੇ ਐਮਐਲਏਆਂ ਦੀਆਂ ਬਹੁਤ ਵੀਡੀਓ ਵਾਇਰਲ ਹੁੰਦੀਆਂ ਨੇ। ਮੈਂ ਸਿਰਫ ਇੱਕ ਐਮਐਲਏ ਨੂੰ ਸ਼ਾਇਦ ਉਹ ਮੁਕਤਸਰ ਦਾ ਸੀ, ਉਹਨੂੰ ਜਿਹੜਾ ਬੰਦਾ ਉਹਨੂੰ ਫੋਨ ਕਰ ਰਿਹਾ ਸੀ ਉਹਨੂੰ ਉਹਨੇ ਜਵਾਬ ਬੜੇ ਤਮੀਜ਼ ਨਾਲ ਦਿੱਤੇ, ਬਲਕਿ ਫੋਨ ਵਾਲਾ ਥੋੜਾ ਸਖਤੀ ਨਾਲ ਬੋਲ ਰਿਹਾ ਸੀ, ਦਿਖਾਉਣ ਦਾ ਤਾਂ ਐਂ ਕਰਦਾ ਸੀ। ਨਹੀਂ ਮੈਂ ਇਹਨਾਂ ਦੇ ਐਮਐਲਏ ਤਾਂ ਦੇਖਿਆ ਵੀ ਉਹ ਤਾਂ ਗਲ ਪੈਂਦੇ ਨੇ ਬਹੁਤ।
ਉਹਨੂੰ ਮੈਂ ਨਕਲ ਤੇ ਉਹਨਾਂ ਆਖਿਆ ਵੀ ਮੈਂ ਤੁਹਾਨੂੰ ਥੋੜ੍ਹਾ ਜਵਾਬ ਦੇਣਾ। ਕਹਿੰਦਾ ਜੀ ਤੁਹਾਡੇ ਕੋਲ ਦੂਜੀ ਪਾਰਟੀ ਆ ਕੇ ਗਈ ਹੈ। ਕਹਿੰਦਾ ਮੇਰੇ ਕੋਲ ਤਾਂ ਸਾਰੇ ਆਉਣਗੇ, ਮੈਂ MLA ਹਾਂ, ਮੇਰੇ ਕੋਲ ਆਉਣਗੇ। ਕਿ ਕਾਨੂੰਨ ਆਪਦਾ ਕੰਮ ਕਰੂਗਾ, ਤੁਹਾਡਾ ਪਿੰਡ 'ਚ ਕੋਈ ਝਗੜਾ ਹੋਊ ਤਾਂ ਪਿੰਡ 'ਚ ਆਪੇ ਨਿਬੇੜੋ, ਮੇਰਾ ਕੀ ਦਖਲ ਇਹਦੇ ਨਾਲ। ਫਿਰ ਮੈਂ ਤਾਂ ਕਹਿਣਾ ਵੀ ਤੁਹਾਨੂੰ ਕੋਈ ਉਕਸਾਉਂਦਾ ਹੈ, ਤੁਸੀਂ ਉਹਦਾ ਜਵਾਬ ਤਾਂ ਠੀਕ ਦਿਓ ਨਾ। ਔਰ ਮੈਂ ਸੁਣੀ ਉਹ ਵੀਡੀਓ, ਮੈਨੂੰ ਚੰਗੀ ਲੱਗੀ ਵੀ ਯਾਰ ਬੰਦੇ ਨੇ ਜਵਾਬ ਤਾਂ ਠੀਕ ਦਿੱਤੇ ਨੇ, ਵੀ ਯਾਰ ਮੇਰੇ ਨਾਲ ਦੱਸ ਕੀ, ਆਰਾਮ ਨਾਲ ਦਿੱਤੇ ਨੇ ਜਵਾਬ।
ਜੀ
ਸੋ ਮੈਂ ਤਾਂ ਕਹਿਣਾ ਵੀ ਜੇ ਤੁਸੀਂ ਫੜਨੇ ਨੇ ਤੇ ਤੁਹਾਡੇ ਬੰਦਿਆਂ ਤੇ ਜਿਹੜੇ ਦੋਸ਼ ਲੱਗਦੇ ਨੇ ਉਹਨਾਂ ਨੂੰ ਪਹਿਲਾਂ ਦੇਖ ਲਓ ਭਾਈ, ਉਹਨਾਂ ਨੂੰ ਪਹਿਲਾਂ ਨਹੀਂ ਦੇਖਣਾ, ਉਹਨਾਂ ਦੇ ਬਰਾਬਰ ਦੇਖ ਲਓ। ਉਹਨਾਂ ਦੇ ਬਰਾਬਰ ਨਹੀਂ ਰੱਖਣਾ, ਦੂਜਿਆਂ ਨੂੰ ਤੁਸੀਂ 21 ਕਰ ਦਿਓ, ਆਪਦੇ ਵਾਲਿਆਂ ਨੂੰ 19 ਕਰ ਲਓ, ਦੂਜਿਆਂ ਨੂੰ 31 ਕਰ ਦਿਓ, ਆਪਦੇ ਵਾਲਿਆਂ ਨੂੰ 21 ਕਰ ਲਓ, ਪਰ ਕਰੋ ਤਾਂ ਸਹੀ। ਸੋ ਇਸ ਕਰਕੇ ਇਹ ਜਿਹੜੀ FIR, ਜਿਹੜਾ ਕੁਝ ਹੋਇਆ, ਚਟੋਪਾਧਿਆ ਜੀ ਵੀ ਬੋਲ ਰਹੇ ਨੇ, ਸਿਆਣੇ ਅਫਸਰ ਨੇ, ਨਰਿੰਜਨ ਸਿੰਘ ਬਹੁਤ ਹੀ ਸਿਆਣੇ ਅਫਸਰ ਨੇ, ਉਹਨਾਂ ਨੇ ਬੜਾ ਆਪਾਂ ਨੂੰ ਪਤਾ ਹੀ ਹੈ ਜਿੱਡੇ ਕੰਮ ਕਰੇ ਨੇ, ਪਰ ਸਾਰੇ ਇਸ ਗੱਲ ਦੇ ਉੱਤੇ ਨਹੀਂ ਲੈ ਰਹੇ ਕਿਉਂਕਿ ਪੁਲਿਸ ਦਾ ਐਟੀਟਿਊਡ ਹੈ ਇਹ।
ਬਿਲਕੁਲ ਜੀ,
ਪੁਲਿਸ ਕਹਿੰਦੀ ਹੈ ਵੀ ਇਹ ਤਾਂ ਕੋਈ ਗੈਰ ਕਾਨੂੰਨੀ ਹੁੰਦਾ ਹੀ ਨਹੀਂ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦਿਓ। ਮੈਂ ਕਾਨੂੰਨੀ ਰਿਹਾ, ਸਾਰੀ ਉਮਰ 'ਚ ਮੇਰਾ ਇਹੀ ਰਿਹਾ ਵੀ ਜਿੰਨਾ ਮਰਜ਼ੀ ਕੋਈ ਮਾੜਾ ਬੰਦਾ, ਸਜ਼ਾ ਉਹਨੂੰ ਕਾਨੂੰਨ ਰਾਹੀਂ ਦੇਣੀ ਹੈ, ਨਹੀਂ ਤਾਂ ਤੁਸੀਂ ਤੁਹਾਡੇ ਹੱਥ 'ਚ ਗਾਣਾ ਜਿੱਦੇ ਮਰਜ਼ੀ ਚਲਾ ਦੋਗੇ। ਸਾਡੀ ਜਮਹੂਰੀਅਤ ਇਹ ਕਹਿੰਦੀ ਹੈ ਕਿ 100 ਦੋਸ਼ੀ ਛੁੱਟ ਜੇ ਪਰ ਇੱਕ ਨਿਰਦੋਸ਼ੀ ਨੂੰ ਸਜ਼ਾ ਨਾ ਮਿਲ ਜੇ, ਇਸੇ ਵਾਸਤੇ ਇਹ ਰੱਖਿਆ ਹੋਇਆ ਹੈ ਕਿ ਤੁਸੀਂ ਕਾਨੂੰਨ।
ਬਿਲਕੁਲ ਜੀ,
ਸੋ ਮੈਨੂੰ ਇਹਦੇ 'ਚ ਇਤਰਾਜ਼ ਇਹ ਹੈ ਕਿ ਜਿਹੜਾ ਕਾਨੂੰਨ ਇਹਨਾਂ ਨੇ ਡਿਸਪ੍ਰੋਪੋਰਸ਼ਨੇਟ ਐਸਟ ਜਿਹਨੂੰ ਕਹਿੰਦੇ ਨੇ, ਹੱਥਾਂ 'ਚ ਲਿਆ ਔਰ ਉਹ ਗਲਤ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਹੱਥਾਂ 'ਚ ਲਿਆ
ਜੇ ਐਂ ਹੋਏਗਾ ਤਾਂ ਮੁੜ ਕੇ ਇਹੀ ਸਰਕਾਰ, ਜਿਵੇਂ ਹੁਣ ਹੋਇਆ ਪੀਲੀਭੀਤ 'ਚ ਬੰਦੇ ਮਾਰੇ ਨੇ, ਜਿਵੇਂ ਇੱਥੇ ਬਠਿੰਡੇ 'ਚ ਹੋਏ ਨੇ 2 ਕਤਲ ਹੋਏ ਨੇ, ਪੰਜ ਗਰਾਈ ਕਲਾਂ 'ਚ ਹੋਇਆ, ਪਟਿਆਲੇ 'ਚ ਹੋਇਆ, ਫਿਰ ਪੰਜਾਬ ਦੇ ਵਿੱਚ ਜਿਹੜਾ 80 'ਚ ਹੋਇਆ ਸੀ 81 'ਚ, ਉਹ ਕਾਲਾ ਦੌਰ ਆ ਸਕਦਾ ਜਿੱਦਾਂ ਇਹ ਫੜ ਰਹੇ ਨੇ ਅੱਜ ਹੀ, ਭਾਵੇਂ ਮਜੀਠੀਏ ਨੂੰ ਫੜਿਆ, ਇਹ ਕਿਸੇ ਨੂੰ ਵੀ ਫੜ ਕੇ ਫਿਰ ਇਸ ਤਰ੍ਹਾਂ ਕਰਨਗੇ ਤੇ ਇਹ ਨਹੀਂ ਹੋਣਾ ਚਾਹੀਦਾ।
ਜੀ। ਡਾਕਟਰ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਪੰਜਾਬ, ਪੰਜਾਬੀਅਤ ਉਹਦੀ ਸੇਵਾ ਕਰਦੇ ਰਹੋ। ਸਾਡੀਆਂ ਸ਼ੁਭ ਇੱਛਾਵਾਂ, ਅਰਦਾਸ ਹੈ ਪਰਵਰਦਗਾਰ ਅੱਗੇ ਕਿ ਤੁਹਾਨੂੰ ਹੋਰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ, ਤਾਂ ਜੋ ਆਉਣ ਵਾਲੇ ਸਮੇਂ 'ਚ ਮੇਰੇ ਪੰਜਾਬ, ਸੁੱਤੇ ਪਏ ਪੰਜਾਬ ਦੀ ਰਾਜਨੀਤੀ ਨੂੰ ਜਗਾ ਸਕੋ। ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਪਿਆਰਾ ਲਾਲ ਗਰਗ ਇੱਕ ਇਹੋ ਜਿਹੀ ਰੂਹ ਹੈ ਜਿਹਦੇ ਨਾਲ ਗੱਲ ਕਰਕੇ ਰੂਹ ਖੁਸ਼ ਹੋ ਜਾਂਦੀ ਆ। ਜੇ ਤਾਂ ਮਜੀਠੀਆ ਦੋਸ਼ੀ ਹੈ, ਬਕਾਇਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜੇ ਬਦਲੇ ਤਹਿਤ ਉਹਨੂੰ ਗ੍ਰਿਫਤਾਰ ਕੀਤਾ, ਫਿਰ ਮੇਰਾ ਖਿਆਲ ਹੈ ਸਰਕਾਰਾਂ ਦੇ ਲਈ ਇਹ ਮਾੜੀ ਗੱਲ ਹੈ। ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ, ਮੈਂ ਬਹੁਤ ਅਹਿਮ ਜਾਣਕਾਰੀ ਦੇ ਦਿਆਂ ਕਿ Malayali Association for Community Service of BC, Max BC ਕਹਿੰਦੇ ਆ, ਇਵੈਂਟ ਕਰਵਾ ਰਹੇ ਨੇ ਵਿਸਲ ਪੋਡੂ, ਇਹ ਡਾਂਸ ਕੰਪੀਟੀਸ਼ਨ ਹੋਏਗਾ 26 ਜੁਲਾਈ ਨੂੰ ਬੈਲ ਪਰਫਾਰਮਿੰਗ ਆਰਟ ਸੈਂਟਰ ਦੇ ਵਿੱਚ। ਵੈਸੇ ਤਾਂ ਇਹ ਡਾਂਸ ਪਰਫਾਰਮੈਂਸ ਦੇ ਵਿੱਚ ਚੀਫ ਗੈਸਟ ਨੇ ਜਿਹੜੇ ਗਿਨੀਜ਼ ਵਰਲਡ ਰੈਕੋਰਡ ਹੋਲਡਰ ਨੇ ਦਿਵਿਆ ਉਨੀ, ਉਹ ਪਹੁੰਚ ਰਹੇ ਨੇ। ਇਹਨਾਂ ਦੇ ਸ਼ੋਅ $100-200 ਤੋਂ ਘੱਟ ਟਿਕਟ ਨਹੀਂ ਹੁੰਦੀ, ਪਰ ਸਿਰਫ ਐਤਕੀ ਐਂਟਰੀ ਟਿਕਟ ਰੱਖੀ ਹੈ ਉਹਨਾਂ ਨੇ, ਕਿਉਂਕਿ ਹਾਲ ਦੇ ਪੈਸੇ ਦੇਣੇ ਹੁੰਦੇ ਆ ਸਿਰਫ ਉਸ ਦੀ, ਕਿਸੇ ਕਲਾਕਾਰ ਲਈ ਨਹੀਂ। ਤੁਸੀਂ ਇਹ ਟਿਕਟ ਸਕੈਨ ਕਰਕੇ ਬਾਈ ਕਰ ਸਕਦੇ ਹੋ। 26 ਜੁਲਾਈ 2025 ਦੀ ਤਰੀਕ ਹੈ ਜਿਹੜੀ, ਆਪਣੇ ਕੈਲੰਡਰਾਂ 'ਚ ਲਿਖ ਲਓ ਤੇ ਪਰਿਵਾਰਾਂ ਸਮੇਤ ਉੱਥੇ ਪਹੁੰਚੋ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਣਗੇ। 9 ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ, ਸ਼ੇਅਰ ਕਰਨ ਲਈ ਤੇ ਲਾਈਕ ਕਰਨ ਲਈ ਤੁਹਾਡਾ ਧੰਨਵਾਦ ਜੀ।